ਕੀ ਕਹਿਣਾ ਚਾਹੋਗੇ ਅੱਜ ਪਹੁੰਚੇ?
ਆਰਾਮ ਨਾਲ, ਆਰਾਮ ਨਾਲ।
ਇੱਧਰੋਂ ਦੀ ਆ ਜਾਓ, ਇੱਧਰੋਂ ਦੀ ਆ ਜਾਓ। ਹਾਂਜੀ ਬੀਬੀ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਪਹੁੰਚੇ ਹੋ?
ਹਾਂਜੀ ਬੀਬੀ ਜੀ, ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਮਹਾਨ ਪਵਿੱਤਰ ਸਥਾਨ ਹੈ, ਜਿਹੜਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਸੇ ਸਿਧਾਂਤਾਂ ਅਧੀਨ, ਕਿਸੇ ਮਰਿਆਦਾ ਅਧੀਨ, ਕਿਸੇ ਪਰੰਪਰਾਵਾਂ ਦੇ ਅਧੀਨ ਇਹਨੂੰ ਸਿਰਜਣਾ ਕੀਤੀ। ਔਰ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੌਮ ਵਿੱਚ ਕਦੀ ਕੋਈ ਦੁਬਿਧਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਬਿਧਾ ਨੂੰ ਦੂਰ ਕਰ ਸਕਦੇ ਹਾਂ। ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ, ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਦਿੰਦੇ ਆ। ਦਹਲੀਜ਼ ਦਰਸ਼ਨੀ ਡਿਉਢੀ ਦੇ ਬਾਹਰ ਅਸੀਂ ਸਾਰੇ ਕਿਸੇ ਪਦਵੀ 'ਚ ਹੋਈਏ, ਲੇਕਿਨ ਜਦੋਂ ਅਸੀਂ ਦਹਲੀਜ਼ ਤੋਂ ਅੰਦਰ ਜਾਂਦੇ ਹਾਂ, ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ ਲੈ, ਜੇ ਬਖਸ਼ੇ ਤਾਂ ਗੁਰ ਵਡਿਆਈ। ਇਹ ਉਹਦੀ ਵਡਿਆਈ ਹੈ। ਜਿਹੜਾ ਗਲਤੀ ਕਰੇ ਉਹਨੂੰ ਝਿੜਕਦਾ ਵੀ ਹੈ ਤੇ ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁਰ ਪਿਤਾ ਗਲ ਲਾਵੇ। ਫਿਰ ਉਹ ਗਲ ਵੀ ਲਾਉਂਦਾ ਹੈ, ਉਹ ਬਖਸ਼ਦਾ ਵੀ ਹੈ। ਸੋ ਇਹ ਬਖਸ਼ਿੰਦ ਵੀ ਹੈ, ਝਿੜਕਦਾ ਵੀ ਹੈ, ਆਦੇਸ਼ ਵੀ ਜਾਰੀ ਕਰਦੇ, ਸੰਦੇਸ਼ ਵੀ ਕਰਦੇ, ਹਦਾਇਤਾਂ ਵੀ ਕਰਦੇ। ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਸਾਨੂੰ ਸਕੂਨ ਹੋਵੇਗਾ, ਰਾਹਤ ਮਿਲੇਗੀ ਕਿ ਅੱਜ ਕੌਮ 'ਚ ਜਿਹੜੀ ਦੁਬਿਧਾ ਪਈ ਸੀ, ਉਹ ਦੁਬਿਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਾਹਿਬਾਨ ਬਹੁਤ ਸੁਚੱਜਤਾ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ, ਜੋ ਪਰੰਪਰਾ ਹੈ, ਜੋ ਸਿਧਾਂਤ ਹਨ, ਉਹਦੇ ਅਨੁਸਾਰ ਸਾਨੂੰ ਉਪਦੇਸ਼ ਦੇਣਗੇ।
ਬੀਬੀ ਜੀ, ਜਿਹੜਾ ਤੁਸੀਂ ਕਹਿੰਦੇ ਸੀ ਹਾਸ਼ੀਏ ਤੇ ਚਲਾ ਗਿਆ, ਲੱਗਦਾ ਅੱਜ ਦੇ ਫੈਸਲੇ ਤੋਂ ਬਾਅਦ ਫਿਰ
ਗੁਰੂ ਕਿਰਪਾ ਕਰੇਗਾ ਜੀ, ਗੁਰੂ ਕਿਰਪਾ ਕਰੇਗਾ। ਦੇਖੋ, ਐਡੇ ਵੱਡਾ ਵੱਡਾ ਗੁਰੂ ਹੈ, ਸਮਰੱਥ ਗੁਰੂ ਹੈ, ਸਿਰ ਤੇ ਹੱਥ ਰੱਖੇਗਾ ਔਰ ਸਾਰੀ ਦੁਬਿਧਾ ਦੂਰ ਹੋਏਗੀ।
ਵੀਰ ਸਿੰਘ ਸੁਖਬੀਰ ਸਿੰਘ ਬਾਦਲ ਨੇ ਫੈਸਲੇ ਲੈਣ ਤੋਂ ਪਹਿਲਾਂ ਕਦੇ ਪੁੱਛਿਆ ਸੀ, ਕੋਈ ਤੁਹਾਡੀ ਰਾਏ ਲਈ ਸੀ?
ਮੰਜੂ
ਤੇ ਅੱਜ ਤੁਹਾਨੂੰ ਸਾਰਿਆਂ ਨੂੰ ਇਕੱਠੇ ਬੁਲਾ ਲਿਆ ਵਾ।
ਉਹ ਅਸੀਂ ਸਾਰਾ ਕੁਝ ਲਿਖ ਕੇ ਦੇ ਦਿੱਤਾ ਜੀ, ਸਪਸ਼ਟੀਕਰਨ ਦੇ ਦਿੱਤਾ ਹੋਇਆ ਹੈ। ਤੇ ਗੁਰੂ ਝਿੜਕਦਾ ਵੀ ਹੈ ਤੇ ਗੁਰੂ ਗਲ ਨਾਲ ਵੀ ਲਾਉਂਦਾ ਹੈ। ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਅੱਜ ਉਹ ਬਖਸ਼ੇਗਾ ਵੀ, ਝਿੜਕੇਗਾ ਵੀ ਤੇ ਗਲ ਵੀ ਲਾਏਗਾ, ਸਾਨੂੰ ਤਾਂ ਮਿੱਠਾ ਲੱਗੇਗਾ।
ਅੱਜ ਦਾ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ, ਕਿੰਤੂ ਪਰੰਤੂ ਨਹੀਂ ਹੋਏਗੀ।
ਮਨਜ਼ੂਰ ਜੀ, ਮਿੱਠਾ ਕਰਕੇ ਮੰਨਾਂਗੇ ਜੀ ਹੁਕਮ।
ਅੱਜ ਸਾਰੇ ਸੰਗਤਾਂ ਦੀ ਅਕਾਲ ਤਖਤ ਸਾਹਿਬ ਤੇ ਨਿਗਾਹ ਕੀ ਕਹਿਣਾ ਚਾਹੋਗੇ?
ਚਲੋ ਬਸ ਬਸ ਬੇਟਾ, ਬਸ।